ਅੱਜ ਉਸ ਦਿਨ ਇਹਨੇ ਆਪਦਾ ਬਿਆਨਬਾਜ਼ੀ ਕਰ ਲਈ। ਅੱਜ ਤੁਸੀਂ ਸਾਡੇ ਪਿੰਡ ਦੇ ਸਾਰਿਆਂ ਦੇ ਮੂੰਹ ਸੁਣੋਗੇ। ਹੋਇਆ ਕੀ ਸੀ? ਪੰਜ ਤਰੀਕ ਦਾ ਦਿਨ ਸੀ, ਅਸੀਂ ਮਤਾ ਪਾਇਆ ਸੀ ਵੀ ਕਿਸੇ ਵੀ ਤਰ੍ਹਾਂ ਨਸ਼ੇ ਵਾਲੇ ਬੰਦੇ ਦਾ ਸਾਥ ਨਹੀਂ ਦਿੱਤਾ ਜਾਵੇਗਾ। ਉਹਦਾ ਕਾਰਨ ਸੀ, ਸਾਡੇ ਪਿੰਡ ਦੀਆਂ ਮਾਵਾਂ ਰੋਂਦੀਆਂ ਸੀ, ਸਾਡੇ ਪਿੰਡ ਦੀਆਂ ਭੈਣਾਂ ਰੋਂਦੀਆਂ ਸੀ। ਐਸਐਚਓ ਬਾਰੋਕਾ ਤੋਂ ਪਤਾ ਕਰੋ, ਅਸੀਂ ਲਗਭਗ ਛੇ ਸੱਤ ਬੰਦੇ ਫੜਾਏ ਜਿਹੜੇ ਦਾਰੂ ਪੀ ਕੇ ਆਪਦੀ ਘਰ ਦੀ ਨੂੰ ਨਰੇਗਾ 'ਚ ਕੁੱਟਣ ਆ ਜਾਂਦੇ ਸੀ। ਵੇਖੋ, ਜਿਹੜੇ ਦਾਰੂ ਨੂੰ ਨਸ਼ਾ ਨਹੀਂ ਗਿਣਦੇ, ਇਹ ਗੱਲ ਮੈਂ ਉਹਨਾਂ ਲਈ ਕਹਿ ਰਿਹਾ, ਚਲਦੀ ਨਰੇਗਾ 'ਚ ਭਰੀ ਪੰਚਾਇਤ 'ਚ ਆਵਦੀ ਘਰਦਿਆਂ ਨੂੰ ਕੁੱਟਣ ਆ ਜਾਂਦੇ ਸੀ, ਆਵਦੀਆਂ ਮਾਵਾਂ ਨੂੰ ਕੁੱਟਣ ਆ ਜਾਂਦੇ ਸੀ। ਉਹਦੀ ਬਦੌਲਤ ਅਸੀਂ ਇਹ ਪ੍ਰਣ ਕੀਤਾ। ਪਰ ਮੈਂ ਕਈ ਮਹੀਨੇ, ਮਾਨਯੋਗ ਡੀਆਈਜੀ ਸਾਹਿਬ ਉਸ ਦਿਨ ਆਏ ਸੀ, ਮੈਂ ਉਹਨਾਂ ਨੂੰ ਵੀ ਕਿਹਾ ਸੀ ਵੀ ਮੈਂ ਕਈ ਮਹੀਨੇ ਇਸ ਗੱਲ ਨੂੰ ਟਾਲਾ ਕੀਤਾ। ਇਸ ਗੱਲ ਦਾ ਮੈਂ ਇਸ ਗੱਲ ਦਾ ਟਾਲਾ ਕੀਤਾ ਵੀ ਮੈਨੂੰ ਪਤਾ ਸੀ ਲੋਕਾਂ ਨੇ ਇਸ ਕੰਮ ਤੇ ਰਾਜਨੀਤੀ ਕਰਨੀ ਹੈ, ਪਰ ਫਿਰ ਵੀ ਅਸੀਂ ਰਾਜਨੀਤੀ ਘੱਟ, ਅਸੀਂ ਲੋਕਾਂ ਨਾਲ ਦਿਲੋਂ ਜੁੜੇ ਹੋਏ ਹਾਂ। ਮੈਂ ਆਪਦੇ ਘਰ 'ਚ ਰੋਟੀ ਘੱਟ ਤੇ ਆਪਦੇ ਪਿੰਡ ਦੇ ਲੋਕਾਂ ਨਾਲ ਜ਼ਿਆਦਾ ਖਾਣਾ, ਇਹਨਾਂ ਤੇ ਪਿੰਡ ਰਹਿਣਾ, ਕਿਉਂਕਿ ਮੇਰਾ ਘਰ ਪਿੰਡ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ। ਨਾ ਮੈਂ ਜ਼ਿੰਦਗੀ 'ਚ ਆਂਡੇ ਵਰਗੀ ਚੀਜ਼ ਖਾਧੀ, ਨਾ ਸਾਡੇ ਬਾਪ ਨੇ ਕੋਈ ਨਸ਼ਾ, ਨਾ ਮੇਰੇ ਚਾਚਾ ਜੀ ਨੂੰ ਕੋਈ ਨਸ਼ਾ, ਨਾ ਸਾਡੇ ਘਰ।
ਸੋਸ਼ਲ ਮੀਡੀਆ ਤੇ ਅਸੀਂ ਸੋਸ਼ਲ ਮੀਡੀਆ ਤੇ ਚਲਦੇ ਲਾਈਵ 'ਚ ਅਸੀਂ ਚਲਦੇ ਲਾਈਵ 'ਚ ਹਰੇਕ ਘਰ ਤੇ ਜਾ ਕੇ ਬੇਨਤੀ ਕੀਤੀ, ਰਿਕੁਐਸਟ ਕੀਤੀ ਵੀ ਇਹ ਕੰਮ ਬੰਦ ਕਰ ਦਿਓ, ਮਾਵਾਂ ਦੇ ਪੁੱਤ ਮਰ ਰਹੇ ਨੇ, ਭੈਣਾਂ ਦੇ ਭਰਾ ਮਰ ਰਹੇ ਨੇ, ਉਹ ਰੱਖੜੀਆਂ ਬੰਨ੍ਹਣ ਤੋਂ ਤਰਸ ਰਹੀਆਂ ਨੇ।